ਆਜ ਆਇਓ ਸਾਡੇ ਇਥੋਂ ਚਵਾਲ ਦੇ ਸਰਪੰਚ ਦੇ ਜੋ ਹੋਇਆ ਜੀ ਕਤਲ ਹੋਇਆ ਉਹਦੇ ਸਬੰਧ ਵਿੱਚ ਤੁਸੀਂ ਆਇਓ ਪਰਿਵਾਰ ਦਾ ਅਫਸੋਸ ਕੀਤਾ ਕੀ ਤੁਸੀਂ ਇਸ ਕਤਲ ਦੇ ਦੋਸ਼ੀਆਂ ਦੀ ਜਾਂ ਸਰਕਾਰ ਦੀ ਨਲਾਕੀ ਕਿੱਥੇ-ਕਿੱਥੇ ਤੁਸੀਂ ਦੇਖਦੇ ਆ ਨਲਾਕੀ ਲੋਕਾਂ ਨੇ بڑا ਵਿਸ਼ਵਾਸ ਦੇ ਕੇ ਇਹਨਾਂ ਨੂੰ ਸਰਕਾਰ ਬਣਵਾਈ ਸੀ ਆਮ ਆਦਮੀ ਪਾਰਟੀ ਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਰਹਿ ਗਈ ਆਮ ਲੋਕਾਂ ਦੀ ਸਰਕਾਰ ਨਹੀਂ ਰਹੇਗੀ ਆ ਗੈਂਗਸਟਰਸ ਦੀ ਸਰਕਾਰ ਹੋ ਗਈ ਬਦਮਾਸ਼ਾਂ ਦੀ ਸਰਕਾਰ ਬਣ ਗਈ ਜੋ ਕੁਝ ਵੀ ਆ ਹੋ ਰਿਹਾ ਹੈ ਪੰਜਾਬ ਦੇ ਅੰਦਰ ਪਹਿਲਾਂ ਤਾਂ ਐਡੀ ਵੱਡੀ ਗੱਲ ਕਹਿੰਦੇ ਮੇਰਾ ਮਨ ਨਹੀਂ ਸੀ ਮੰਨਦਾ ਪਰ ਕਿਉਂਕਿ ਹੁਣ 1.5 ਸਾਲ ਤੋਂ ਜ਼ਿਆਦਾ ਸਮਾਂ ਹੋਣ ਲੱਗਿਆ ਹੈ ਚਾਹੇ ਮੂਸੇਵਾਲਾ ਦਾ ਕਤਲ ਹੋਇਆ ਚਾਹੇ ਅੱਜ ਸੋਨੂ ਸਰਪੰਚ ਸਾਹਿਬ ਦਾ ਕਤਲ ਕਤਲ ਹੋਇਆ ਇੱਕ ਧਾਰਨਾ ਪੰਜਾਬ ਦੇ ਅੰਦਰ ਲੋਕਾਂ ਦੇ ਮਨ ਦੇ ਅੰਦਰ ਉਤਰ ਗਈ ਵੀ ਆ ਜਿਹੜੇ ਬਦਮਾਸ਼ ਐ ਇਹਨਾਂ ਨੂੰ ਗੈਂਗਸਟਰਸ ਕਹਿ ਲੋ ਚਾਹੇ ਗੁੰਡੇ ਕਹਿ ਲੋ ਚਾਹੇ ਬਦਮਾਸ਼ ਕਹਿ ਲੋ ਇਹਨਾਂ ਨੂੰ ਇਸ ਸੋ ਕਾਲਡ ਜਿਹੜੀ ਇਹਨਾਂ ਨੇ ਖੋਤੀ ਬਣਾ ਰੱਖੀ ਆ ਆਮ ਆਦਮੀ ਪਾਰਟੀ ਸਰਕਾਰ ਆ ਬਦਮਾਸ਼ਾਂ ਦੀ ਸਰਕਾਰ ਐ ਇਹਨਾਂ ਬਦਮਾਸ਼ਾਂ ਨੂੰ ਸੁਰੱਖਿਆ ਦੇ ਰਹੀ ਐ ਪ੍ਰੋਟੈਕਸ਼ਨ ਦੇ ਰਹੀ ਐ ਸਰਕਾਰ ਜੇਲ੍ਹ ਦੇ ਅੰਦਰੋਂ ਬੈਠਾ ਅਗਰ ਕੋਈ ਆਪਣੀ ਵੀਡੀਓ ਬਾਹਰ ਭੇਜਦਾ ਹੈ ਉਹ ਬਿਨਾ ਸਰਕਾਰ ਦੀ ਛਾਇਦੇ ਬਿਨਾ ਐਡਮਿਨਿਸਟ੍ਰੇਸ਼ਨ ਦੀ ਛਾਇਦੇ ਉਹ ਵੀਡੀਓ ਬਾਹਰ ਨਹੀਂ ਨਿਕਲਦੀ ਚਾਹੇ ਉੱਥੇ ਜਸ਼ਨ ਮਨਾਏ ਜਾ ਰਹੇ ਹੈ ਚਾਹੇ ਪਾਰਟੀਆਂ ਮਨਾਈਆਂ ਜਾ ਰਹੀਆਂ ਚਾਹੇ ਕੇਕ ਕੱਟੇ ਜਾ ਰਹੇ ਹੈ ਉਹ ਕੇਕ ਨਹੀਂ ਕੱਟੇ ਜਾ ਰਹੇ ਜਦੋਂ ਕੇਕ ਦੇ ਉੱਤੇ ਛੁਰੀ ਰੱਖਦੇ ਅੰਦਰ ਗੁੰਡਾ ਅੰਦਰ ਜੇਲ੍ਹ ਦੇ ਅੰਦਰ ਉਹ ਬਾਹਰ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਈ ਜਾਂਦਾ ਹੈ ਵੀ ਜਿਆ ਜਿਸ ਤਰ੍ਹਾਂ ਮੈਂ ਕੇਕ ਕੱਟੀ ਜਾਂਣਾ ਤੁਹਾਡੀ ਧੌਣ ਵੱਢ ਦੂੰਗਾ ਮੈਂ ਉਹਨੂੰ ਟਕੜਾ ਕਰਨ ਵਾਸਤੇ ਉਹਦਾ ਇੱਕ ਸਨੇਹਾ ਲੋਕਾਂ ਤੱਕ ਪਹੁੰਚਾਉਣ ਵਾਸਤੇ ਜੇਲ੍ਹ ਐਡਮਿਨਿਸਟ੍ਰੇਸ਼ਨ ਐ ਉਹ ਵੀਡੀਓ ਬਾਹਰ ਵਾਇਰਲ ਕਰਦੀ ਐ ਲੋਕਾਂ ਤੱਕ ਪਹੁੰਚੇ ਇਹ ਜਿਹੜੇ ਬਦਮਾਸ਼ ਜੇਲ੍ਹ ਦੇ ਅੰਦਰ ਬੈਠੇ ਐ ਇਹਨਾਂ ਦੇ ਹੱਥ ਬਹੁਤ ਲੰਬੇ ਐ ਇਹ ਕਿਸੇ ਨੂੰ ਚਾਹੇ ਮੂਸੇ ਆਲਾ ਚਾਹੇ ਸੋਨੂ ਐ ਚਾਹੇ ਸੁਨੀਲ ਐ ਕੋਈ ABC ਐ ਕਿਸੇ ਨੂੰ ਹੱਥ ਪਾ ਲੈਣਗੇ ਆ ਜਿਹੜੇ ਫੋਨ ਆ ਰਹੇ ਐ ਧਮਕੀਆਂ ਆ ਰਹੀਆਂ ਐ ਆ ਸਾਰਾ ਇੱਕ ਅਡੰਬਰ ਬਣਾਇਆ ਐ ਸਰਕਾਰ ਨੇ ਜਿਸ ਦੀ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਨਲਾਇਕੀ ਕਹਿ ਲੋ ਇਹਨਾਂ ਦੀ ਮਿਲੀ ਭੁਗਤ ਕਹਿ ਲੋ ਇਹਨਾਂ ਦੀ ਨਾਕਾਬਲੀਅਤ ਕਹਿ ਲੋ ਇਹਨਾਂ ਦੇ ਹੱਥ ਚ ਆ ਜਿਹੜਾ ਉਸ ਤਰ੍ਹਾਂ ਫੜਾਤਾ ਸਰਕਾਰ ਦਾ ਬਣਾ ਕੇ ਲੋਕਾਂ ਨੇ ਆ ਜਿਹੜਾ ਉਸ ਤਰ੍ਹਾਂ ਹੁਣ ਪੰਜਾਬ ਦੇ ਲੋਕਾਂ ਦੇ ਤੌਣ ਤੇ ਚੱਲਿਆ ਜਾ ਰਿਹਾ ਇਸ ਇਲਾਕੇ ਨੇ ਇਸ ਪੰਜਾਬ ਨੇ ਇਸ ਖਿੱਤੇ ਨੇ ਦੇਸ਼ ਦੇ ਖਿੱਤੇ ਨੇ ਉਹ ਕਾਲੇ ਦਿਨ ਦੇਖਿਆ ਅਤੰਕਵਾਦ ਦੇ ਘਟੋ ਘਟੋ ਨੂੰ ਸਾਰੇ ਆਪਾਂ ਮੰਨਦੇ ਆ ਵੀ ਉਹ ਡੇਜ਼ ਆਫ ਟੈਰਰਿਜ਼ਮ ਕਾਲੇ ਦਿਨ ਸੀਗੇ ਆ ਆ ਆ ਚਿੱਟੇ ਦਿਨ ਦਿਸਦੇ ਆ ਆ ਇੱਕ ਅਨਡਿਕਲੇਅਰਡ ਟੈਰਰਿਸਟਸ ਦੇਸ ਫਿਰ ਆਏ ਖੜੇ ਸਨ ਉਹ ਟੈਰਰਿਸਟ ਜਿਨ੍ਹਾਂ ਨੂੰ ਸਰਕਾਰ ਦੀ ਸ਼ੈ ਬੀਐਸਐਫ ਕਹਿ ਰਹੀ ਹੈ ਫਲਾਣੇ ਬੰਦੇ ਇਹਨਾਂ ਨੂੰ ਪਕੜੋ ਹਾਈ ਕੋਰਟ ਰੋਜ਼ ਸਰਕਾਰ ਨੂੰ ਲਟਾੜੀ ਜਾ ਰਹੀ ਹੈ ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ ਇੱਕ ਜੇਲ੍ਹ ਦੇ ਅੰਦਰੋਂ 45000 ਟੈਲੀਫੋਨ ਕਾਲ ਕੀਤੀਆਂ ਜਾ ਰਹੀਆਂ ਸਰਕਾਰ ਸੁੱਤੀ ਪਈ ਹੈ ਸੁੱਤੀ ਨਹੀਂ ਪਈ ਮਨੋਜੀ ਆ ਜਿਹੜੀ ਤੁਹਾਡੀ ਮਨਸ਼ਾ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਸੋਨੂੰ ਸਰਪੰਚ ਦਾ ਕਤਲ ਇੱਕ ਰਾਜਨੀਤਿਕ ਸ਼ੈ ਉਹ ਰਾਜਨੀਤਿਕ ਸ਼ੈ ਇਹਨਾਂ ਲੋਕਾਂ ਨੂੰ ਗੁੰਡਿਆਂ ਨੂੰ ਬਦਮਾਸ਼ਾਂ ਨੂੰ ਆ ਸਰਕਾਰ ਦੇ ਰਹੀ ਹੈ ਜਿਹਦੇ ਕਰਕੇ ਇਹਨਾਂ ਦੇ ਇੰਨੇ ਹੌਸਲੇ ਹੋ ਗਏ ਵੀ ਅੱਜ ਥਾਣਿਆਂ ਦੇ ਅੰਦਰ ਫੋਨ ਕਰੀ ਜਾਂਦੇ ਇੱਕ ਸਰਪੰਚ ਪਹਿਲਾਂ ਤਾਂ ਬਦਮਾਸ਼ੀ ਸਿਰਫ ਵੱਡੇ ਲੋਕਾਂ ਤਾਈਂ ਸੀਮਤ ਸੀਗੀ 11 ਦੇ ਅੰਦਰ ਇੰਡਸਟਰੀਸਟ ਦੇ ਅੰਦਰ ਵੱਡੇ ਜਿਹੜੇ ਸੌਕਰ ਸੀ ਵੀ ਪੈਸੇ ਏਨੇ ਕਰੋੜ ਭੇਜੇ ਨੇ ਹੁਣ ਤਾਂ ਪਿੰਡਾਂ ਦੇ ਅੰਦਰ ਬਾਣ ਲੱਗਿਆ ਸਰਪੰਚ ਸਾਹਿਬ ਦੇ ਉੱਤੇ ਜੋ ਹੋਇਆ ਇੱਕ ਸਰਪੰਚ ਉੱਥੇ ਸਾਡੇ ਵਾਲੇ ਪਾਸੇ ਮੋੜ ਵਾਲੇ ਪਾਸੇ ਥਾਣੇ ਦੇ ਬੈਠਾ ਕੰਪਲੀਟ ਲਿਖਣ ਗਿਆ ਉੱਥੇ ਉਹਨੂੰ ਬੈਠ ਕੇ ਫੋਨ ਕੇ ਸਾਨੂੰ ਪਤਾ ਤੂੰ ਥਾਣੇ 'ਚ ਬੈਠਾ ਹੈ ਸਾਡਾ ਤੇਰਾ ਕੀ ਕਰ ਲੈਣਗੇ ਸਰ ਜਿੱਦਾਂ ਹੁਣ ਤੁਹਾਡੀ ਕੇਂਦਰ ਚ ਸਰਕਾਰ ਆ ਤੁਸੀਂ ਇਹਦੇ ਵਾਸਤੇ ਕੀ ਕਰੋਗੇ ਇਹ ਪੰਜਾਬ ਸਰਕਾਰ ਦੇ ਲਾਡ ਲਾਡਰ ਗਵਰਨਰ ਰਾਜ ਦੀ ਮੰਗ ਕਰੋਗੇ ਆ ਦੇਖੋ ਸਾਹਿਬ ਮੈਂ ਗਵਰਨਰ ਰੂਲ ਦੇ ਬਿਲਕੁਲ ਖਿਲਾਫ ਲੋਕਾਂ ਨੇ ਚੁਣੀ ਐ ਲੋਕਾਂ ਨੂੰ ਭੁਗਤਣੇ ਪੈਣੇ ਐ ਸਾਹਿਬ ਆ ਜਿਹੜੇ ਐ ਆਕ ਚੱਬਣੇ ਪੈਣਗੇ ਪੰਜਾਬ ਦੇ ਲੋਕਾਂ ਨੂੰ ਅਜੇ 3.5 ਸਾਲ ਹੋਰ ਪਏ ਐ ਆ ਚੱਬਣੇ ਪੈਣਗੇ ਅਸੀਂ ਆ ਨਹੀਂ ਵੀ ਐ ਇੱਥੇ ਆ ਕੇ ਕਾਨੂੰਨੀ ਜਦੋਂ ਕੋਈ ਵੀ ਲੋੜ ਪਈ ਉਹ ਵੀ ਕਰਾਂਗੇ ਪਰ ਮੈਂ ਕਹਿੰਦਾ ਪੰਜਾਬ ਦੇ ਲੋਕ ਅਜੇ ਜਿੰਦੇ ਜਾਗਦੇ ਬੈਠੇ ਐ ਹੈ ਨੀ ਵੀ ਕੇਂਦਰ ਸਰਕਾਰ ਕਰੀ ਚਾਕੀ ਤੁਰੇ ਜਾਵਾਂਗੇ ਕਿਉਂ ਇੱਥੇ ਚੂੜੀਆਂ ਪਾਰ ਕੀਏ ਸਾਰੇ ਨੇ ਅਸੀਂ ਇਕੱਠੇ ਹੋ ਕੇ ਰਲ ਕੇ ਇਹਦਾ ਸੰਘਰਸ਼ ਕਰਾਂਗੇ ਸਰ ਸਰ ਜਿਤਨਾ ਜਿਤਨਾ ਜੀ ਸਾਰੇ ਜਿਤਨਾ ਇਹ ਏਡੇ ਵੱਡੇ ਸਰਪੰਚ ਦੀ ਇਹ ਕਤਲ ਕਰ ਦਿੱਤਾ ਗਿਆ ਆ ਆਮ ਲੋਕ ਤੇ ਸੁਰੱਖਿਅਤ ਨਹੀਂ ਆ ਸਰ ਉਹਦੇ ਬਾਰੇ ਤੁਸੀਂ ਕੀ ਕਹੋਗੇ ਸਭ ਮੈਂ ਕਹਿੰਦਾ ਅੱਜ ਪੰਜਾਬ ਦੇ ਅੰਦਰ ਸੁਰੱਖਿਤ ਸਿਰਫ ਬਦਮਾਸ਼ ਐ ਉਹ ਜਿਹੜੇ ਜ਼ਿਲ੍ਹਿਆਂ ਦੇ ਅੰਦਰ ਬੈਠੇ ਆ ਅੰਦਰ ਬੈਠ ਕੇ ਜਸ਼ਨ ਮਨਾਈ ਜਾਂਦੇ ਆ ਅੰਦਰ ਬੈਠ ਕੇ ਆਪਣੀ ਸਾਰਾ ਰਾਜ ਚਲਾਈ ਜਾਂਦੇ ਨਸ਼ਾ ਵੇਚੀ ਜਾਂਦੇ ਆ ਧਮਕੀਆਂ ਦੇਈ ਜਾਂਦੇ ਆ ਕਤਲ ਕਰਵਾਈ ਜਾਂਦੇ ਆ ਠਾਟਾਂ ਕਰੀ ਜਾਂਦੇ ਅੰਦਰ ਬੈਠੇ ਪ੍ਰੋਟੈਕਸ਼ਨ ਐ ਸਰਕਾਰ ਦੀ ਜੇਲ੍ਹ ਦੇ ਚਾਰ ਦੀਵਾਰੀ ਦੇ ਅੰਦਰ ਬੈਠ ਕੇ ਜਿਸ ਤਰ੍ਹਾਂ ਸੇਫ ਹੇਵਨ ਬਣਾਇਆ ਸੇਫ ਹੇਵਨ ਬਣਾ ਰੱਖਿਆ ਉੱਥੇ ਬੈਠ ਕੇ ਆਪਣਾ ਰਾਜ ਚਲਾ ਰਹੇ ਐ ਰਾਜ ਦਿੱਲੀੋਂ ਨਹੀਂ ਚੱਲ ਰਿਹਾ ਰਾਜ ਚੰਡੀਗੜ੍ਹੋਂ ਨਹੀਂ ਚੱਲ ਰਿਹਾ ਰਾਜ ਪੰਜਾਬ ਦੇ ਅੰਦਰ ਤਾਂ ਜੇਲ੍ਹ ਦੇ ਅੰਦਰੋਂ ਚੱਲ ਰਿਹਾ ਸਾਬ ਦਿੱਲੀ ਦੀ ਸਰਕਾਰ ਦਾ ਦਖਲ ਦਾ ਕੋਈ ਇੱਥੇ ਜੇ ਲੋਡ ਨਹੀਂ ਕਿਉਂਕਿ ਪੰਜਾਬ ਦੇ ਲੋਕ ਜਿੰਦੇ ਜਾਗਦੇ ਬੈਠੇ ਐ ਕਾਂਗਰਸ ਰਲ ਗਈ ਹੋਣੀ ਐ ਸੋ ਕੋਲ اپੋਜੀਸ਼ਨ ਅਸੀਂ ਨੀ ਚੂਣੀਆਂ ਪਾਈਆਂ ਸਾਬ ਅਸੀਂ ਰਲ ਕੇ ਦਾ ਸੰਘਰਸ਼ ਕਰਾਂਗੇ ਡਟ ਕੇ ਨਿਆਂ ਲੈ ਕੇ ਦੇਾਂਗੇ ਕਿਉਂਕਿ ਆ ਸਰਕਾਰ ਅੱਖਾਂ ਮੀਚ ਰਖੀ ਐ ਚਰਬੀ ਚੜ ਗਈ ਹੈ ਸਰਕਾਰ ਦੇ ਅੱਖਾਂ ਦੇ ਉੱਤੇ ਸੋਨੂੰ ਸਰਪੰਚ ਤੋਂ ਕਤਲ ਹੋਣ ਤੋਂ ਡੇਢ ਮਹੀਨੇ ਪਹਿਲਾਂ ਉਹਨਾਂ ਦੇ ਬੇਟੇ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ ਧਮਕੀਆਂ ਤੇ ਫੋਨ ਆਏ ਹੈ ਕਰੂਗੀ ਕਿ ਪੁਲਸ ਪੁਲਸ ਨੇ ਤਾਂ ਉਹ ਦਿਨ ਤਿਆਰ ਸਿੱਟਦੇ ਸੀ ਜਿੱਦੋਂ ਜਦੋਂ ਇੱਥੇ ਦਾ ਐਸਐਸਪੀ ਇਸ ਕਰਕੇ ਬਦਲਤਾ ਵੀ ਇਹਨਾਂ ਦੇ ਸਰਕਾਰ ਦਾ ਜਿਹੜਾ ਚੁਣਿਆ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸੀਗਾ ਉਹਦੇ ਉੱਤੇ ਉਹਨੇ ਉਂਗਲ ਕਰਤੀ ਉਦੇ ਬਾਅਦ ਕਿਸੇ ਪੁਲਿਸ ਵਾਲੇ ਦੀ ਹਿੰਮਤ ਹੈ ਇੱਕ ਉਸ ਐਸਐਸਪੀ ਨੂੰ ਬਦਲ ਕੇ ਇੱਕ ਆਪਣਾ ਪਿੱਠੂ ਲਿਆ ਕੇ ਇੱਥੇ ਬਿਠਾਤਾ ਉਸ ਤੋਂ ਕਿਸੇ ਨੂੰ ਆਸ ਸੀ ਉਹਨਾਂ ਨੂੰ ਮੌਕਾ ਸੀਗਾ ਜਦੋਂ ਬੇਟੇ ਨਾਲ ਧੱਕਾ ਹੋਇਆ ਉਸੇ ਟਾਈਮ ਆ ਕੇ ਕਾਰਵਾਈ ਕਰਦੇ ਫੜਕੇ ਅੰਦਰ ਕਰਦੇ ਅੱਜ ਵੀ ਹੁਣ ਵੀਡੀਓ ਲਈ ਫਿਰਦੇ ਹੈ ਕਿ ਜੀ ਦੋ ਬੰਦੇ ਆਈਡੈਂਟੀਫਾਈ ਕਰ ਲਏ ਜਿਹੜੇ ਮਾਰ ਕੇ ਗਏ ਐ ਤੇ ਅੱਜ ਦਿਨ ਕਿੰਨੇ ਹੋ ਗਏ ਹਫ਼ਤਾ ਉਹਨੂੰ ਆਇਆ ਇੱਥੇ ਕੋਈ ਕਿਸੇ ਦਾ ਕੋਈ ਸੁਖ ਸਰਾ ਨਹੀਂ ਮਸਰਾ ਨਹੀਂ ਮਿਲਦਾ ਸਭ ਇਸ ਕਰਕੇ ਅਸੀਂ ਤਕੜੇ ਹੋ ਕੇ ਇਸ ਨਿਆਂ ਵਾਸਤੇ ਲੜਾਈ ਲੜਾਂਗੇ ਤੇ ਆ ਲੜਾਈ ਕੱਲੇ ਸੋਨੂ ਦੀ ਜਾਂ ਚਬਾਲ ਪਿੰਡ ਦੀ ਨਹੀਂ ਆ ਪੰਜਾਬ